ਹਾਂਜੀ, ਅੱਜ ਵਾਲੀ ਵੀਡੀਓ ਦਾ ਪਹਿਲਾ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕਲਰ ਕੰਬੀਨੇਸ਼ਨ ਆ ਜਿਹੜਾ ਚੈੱਕ ਕਰ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਇੱਕ ਲਾਈਟ ਤੋਂ ਲੈ ਕੇ ਡਾਰਕ ਕੰਬੀਨੇਸ਼ਨ ਦੇ ਵਿੱਚ ਤੁਸੀਂ ਜਿਹੜੇ ਵਿਆਹ ਵਾਸਤੇ ਸੂਟ ਲੈ ਸਕਦੇ ਹੋ ਨਾ, ਅੱਜ ਵਾਲੀ ਵੀਡੀਓ ਦੇ ਵਿੱਚ ਸਕਿੱਪ ਨਾ ਕਰਿਓ, ਸਾਰੇ ਸੂਟ ਨਾ ਤੁਹਾਨੂੰ ਇੱਕੋ ਹੀ ਵੀਡੀਓ ਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਜੋ ਬਾਹਾਂ ਤੇ ਕੰਮ, ਠੀਕ ਹੈ ਜੀ, ਇੰਨਾ ਸੋਹਣਾ ਕੰਮ ਤੇ ਕੱਟ ਵਰਕ ਦੇ ਨਾਲ ਸੇਮ ਦੀ ਫਿਨਿਸ਼ਿੰਗ। ਗੋਲਡਨ ਵੀ ਕਰਾ ਸਕਦੇ ਹੋ, ਬਟ ਇਹ ਆ ਗੋਲਡਨ ਦਾ ਕਦੇ ਕਦੇ ਰਿਵਾਜ ਆ ਸਕਦਾ ਵੀ ਇਹ ਵੀ ਹੈਗਾ, ਆਪਾਂ ਲੌਂਗ ਟਰਮ ਵਾਸਤੇ ਵੀ ਸੂਟ ਰੱਖਣੇ ਨੇਗੇ, ਠੀਕ ਹੈ ਜੀ। ਸੋ ਇਹ ਜਿਹੜਾ ਪੀਸ ਆ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਦਬਕੇ ਦੇ ਵਿੱਚ ਪੀਸ ਬਣੇ ਆ। ਇਸ ਤੋਂ ਬਾਅਦ ਗਲਾ ਤਾਂ ਬਸ ਤੁਸੀਂ ਕੁਝ ਵੀ ਤੁਹਾਨੂੰ ਪਾਉਣ ਦੀ ਲੋੜ ਨਹੀਂ ਹੈਗੀ, ਇੰਨਾ ਕੁ ਜ਼ਿਆਦਾ ਪੀਸ ਬਣਿਆ ਹੋਇਆ ਸੋਹਣਾ, ਠੀਕ ਹੈ ਜੀ। ਸਾਰੇ ਤੇ ਇਦਾਂ ਤੇ ਸੈਂਟਰ ਦੇ ਵਿੱਚ ਇਦਾਂ ਕੱਟ, ਇੱਥੇ ਕੱਟ ਪਊਗਾ, ਠੀਕ ਹੈ ਜੀ। ਸਾਰਾ ਇਹ ਕੱਟ ਵਾਲਾ ਪੀਸ ਆ ਤੇ ਨੈਕ ਲਾਈਨ ਚੈੱਕ ਕਰ ਸਕਦੇ ਹੋ ਤੁਸੀਂ, ਦਬਕੇ ਦੀ ਸਾਰੀ ਪੀਸ ਆ। ਮੋਸਟਲੀ ਮੇਰੀਆਂ ਭੈਣਾਂ ਨੇ ਜਿਹੜੀਆਂ, ਸਾਰਿਆਂ ਨੂੰ ਦਬਕੇ ਦਾ ਕੰਮ ਪਸੰਦ ਆ, ਸੋ ਆਪਾਂ ਜ਼ਿਆਦਾ ਦਬਕੇ ਦਾ ਕੰਮ ਕਰ ਸਕਦੇ ਹਾਂ। ਬਾਕੀ ਤੁਸੀਂ ਜਿਹੜਾ ਪੀਸ ਹੈਗਾ ਉਹ ਆਪਣੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਸ਼ਰਟ ਦਾ ਨੈਕ ਲਾਈਨ, ਸਾਰੇ ਪੈਨਲ ਇਦਾਂ ਪੱਟੀ ਜਾਊਗੀ, ਠੀਕ ਹੈ ਜੀ। ਪਲੱਸ ਇਹਦੇ ਘੇਰੇ ਤੇ ਵੀ ਇਦਾਂ ਕੰਮ ਆਊਗਾ ਸਾਰਾ ਦਬਕੇ ਦਾ, ਠੀਕ ਹੈ ਜੀ। ਨੀਚੇ ਵੀ ਆਪਾਂ ਨੇ ਸੇਮ ਦੀ ਫਿਨਿਸ਼ਿੰਗ ਲਾ ਕੇ ਕੱਟ ਵਰਕ ਕੱਢਿਆ ਤਾਂ ਕਿ ਜਿਹੜੀ ਇਹ ਕੱਟ ਵਰਕਿੰਗ ਤੁਹਾਡੀ ਖਰਾਬ ਨਾ ਹੋਵੇ, ਠੀਕ ਹੈ ਜੀ। ਰੇਂਜ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ, ਬਹੁਤ ਜ਼ਿਆਦਾ ਅਫੋਰਡੇਬਲ ਹੈਗੀ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਰੈਡੀ ਕਰਿਆ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਵਿੱਚ ਸਾਰੇ ਚ ਇਦਾਂ ਵਰਕ, ਠੀਕ ਹੈ ਜੀ, ਪਰਲ ਦੀ ਇਦਾਂ ਲੇਸ। ਤੇ ਹੁਣ ਤੁਸੀਂ ਦੱਸੋ ਪੀਸ ਕਿੰਨਾ ਕੁ ਜ਼ਿਆਦਾ ਸੋਹਣਾ ਪੀਸ ਆ ਜਿਹੜਾ ਬਣਿਆ ਹੋਇਆ। ਤੇ ਤੁਸੀਂ ਇਹ ਸੂਟ ਦੀ ਸਾਨੂੰ ਬੁਕਿੰਗ ਕਿਸੇ ਵੀ ਕਲਰ 'ਚ ਦੇ ਸਕਦੇ ਹੋ। ਵੈਸੇ ਤਾਂ ਇਹ ਮਾਡਲ ਵਾਲਾ ਸੂਟ ਆਪਾਂ ਸੇਮ ਪੀਚ ਕਲਰ ਤੇ ਬਣਾਇਆ ਨਾਲ। ਸੌਰੀ, ਮੈਂ ਬਾਟਮ ਦੱਸਣਾ ਭੁੱਲ ਗਈ। ਬਾਟਮ ਹੈਗੀ ਆ ਇਹਦੀ ਆਪਣਾ ਸਟ੍ਰੇਟ, ਠੀਕ ਹੈ ਜੀ, ਸਟ੍ਰੇਟ ਫਿੱਟ ਹੈਗੀ ਹੈ ਜਿਹੜੀ ਇਹਦੀ ਬਾਟਮ, ਠੀਕ ਹੈ ਜੀ। ਤੁਸੀਂ ਇਹਦੀ ਪੈਂਟ ਵੀ ਬਣਾ ਸਕਦੇ ਹੋ, ਆਪਾਂ ਲੂਜ਼ ਫਿੱਟ ਰੱਖੀ ਹੈ ਇਹਦੀ, ਠੀਕ ਹੈ ਜੀ। ਤੇ ਇਹਦੀ ਸਲਵਾਰ ਵੀ ਬਣਾ ਸਕਦੇ ਹੋ, ਆਪਾਂ ਪਾਕਿਸਤਾਨੀ ਸਟਾਈਲ ਬਣਾਇਆ ਇਹ ਸਾਰਾ। ਤੇ ਤੁਸੀਂ ਇਹਨੂੰ ਸਟ੍ਰੇਟ ਸਲਵਾਰ ਨਾਲ ਵੀ ਬਣਾ ਸਕਦੇ ਹੋ, ਪੈਂਟ ਨਾਲ ਵੀ ਬਣਾ ਸਕਦੇ ਹੋ, ਇਹਦਾ ਲੂਜ਼ ਪੈਂਟ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ, ਸਿਲਕ ਤੇ ਪੀਸ ਰਹਿਣ ਵਾਲਾ ਗਾ, ਠੀਕ ਹੈ ਜੀ। ਆਪਾਂ ਵਿਆਹ ਸ਼ਾਦੀਆਂ ਦੇ ਲਈ ਜਿਹੜੇ ਨਵੇਂ ਪੀਸ ਨੇ ਉਹ ਰੈਡੀ ਕਰੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਘੇਰੇ ਦਾ ਵਰਕ ਚੈੱਕ ਕਰਵਾ ਦਾਂ, ਠੀਕ ਹੈ ਜੀ। ਸਾਰਾ ਥ੍ਰੈਡ ਦਾ ਵਰਕ ਰਹੂਗਾ, ਦਬਕੇ ਦਾ ਕੰਮ ਰਹੂਗਾ, ਪਰਲ ਦਾ, ਸਿੱਪੀ ਦਾ, ਸਿਤਾਰੇ ਦਾ, ਸਾਰੇ ਕੰਮ ਰਹੂਗਾ ਮਿਕਸ ਮੈਚ, ਠੀਕ ਹੈ ਜੀ। ਪ੍ਰੋਪਰ ਇਹ ਮਤਲਬ ਕਿਸੇ ਵੀ ਏਜ ਦੀ ਜਿਹੜੀ ਲੇਡੀ ਆ ਉਹ ਪਾ ਸਕਦੀ ਹੈ। ਇਹਦੇ ਵਿੱਚ ਨੋਟ ਵਰਕ ਵੀ ਆਪਾਂ ਕਰਿਆ, ਜਿਹੜੀ ਪਰਲ ਦੀ ਆਊਟਲਾਈਨ ਦਿੱਤੀ ਹੈ ਉਹ ਬਹੁਤ ਸੋਹਣੀ ਜਿਹੀ ਦਿੱਤੀ ਹੈ ਤੇ ਸਾਰਾ ਜਿਹੜਾ ਪੀਸ ਆ ਉਹ ਹੈਵੀ ਇਸ ਹਿਸਾਬ ਦਾ ਜਾਲ ਵਾਲਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਤੇ ਜਿਹੜਾ ਆਪਾਂ ਪੱਲਾ ਭਾਰੀ ਮੰਗਦੀਆਂ ਨੇ, ਠੀਕ ਹੈ ਜੀ, ਜ਼ਿਆਦਾ ਵੀ ਚੁਭਣ ਵਾਲੀ ਕਢਾਈ ਵੀ ਨਾ ਹੋਵੇ, ਤੇ ਸਾਰੇ ਹੈਂਡਮੇਡ ਪੀਸ ਆ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਮਸ਼ੀਨੀ ਪੀਸ ਆ, ਸਾਰਾ ਹੈਂਡਮੇਡ ਪੀਸ ਹੈਗਾ। ਤੁਸੀਂ ਪੀਸ ਨੂੰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸਕਿਨ ਕਲਰ ਦੇ ਉੱਤੇ ਆਪਾਂ ਪਰਪਲ ਜਿਹੇ ਟੋਨ ਦੇ ਨਾਲ ਗ੍ਰੀਨ ਕਲਰ ਦੀ, ਮਹਿੰਦੀ ਗ੍ਰੀਨ ਦੀ ਕੰਬੀਨੇਸ਼ਨ ਦੇ ਨਾਲ ਆਪਾਂ ਸ਼ਰਟ ਰੈਡੀ ਕਰੀ ਏ। ਇਹ ਆਪਾਂ ਕੁਛ ਕੁ ਪੀਸ ਨੇ ਜਿਹੜੇ ਰੈਡੀ ਕਰਕੇ ਰੱਖੇ ਨੇ ਤਾਂ ਕਿ ਜਿਹੜੇ ਔਨ the spot ਜਿਹੜਾ ਤੁਹਾਨੂੰ ਪੀਸ ਇਹ ਮਿਲ ਸਕਦਾ, ਠੀਕ ਹੈ ਜੀ। ਇਹਦੀਆਂ ਇਹ ਬਾਜੂ ਰਹਿਣ ਵਾਲੀਆਂ, ਤੁਸੀਂ ਇਹਦੇ ਨਾਲ ਜਿਹੜਾ ਹੈਗੀ ਆ ਬਾਟਮ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਸਰਦਾਰੀ ਜਿਹੀ ਲੁੱਕ ਵਾਲਾ ਤੇ ਮਤਲਬ ਮਿਕਸ ਜਿਹੀ ਰੇਂਜ ਦੇ ਵਿੱਚ ਜਿਹੜਾ ਪੀਸ ਆ ਉਹ ਬਣਾਇਆ ਗਾ। ਸੋ ਤੁਸੀਂ ਇਹ ਜਿਹੜਾ ਇਹਦਾ ਉਹ ਬਣਾ ਸਕਦੇ ਹੋ ਤੇ ਇਹ ਇਹਦੀਆਂ ਸੀ ਬਾਹਾਂ, ਤੁਸੀਂ ਬਾਟਮ ਤੇ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਇਹ ਹੈਗੀਆਂ ਸੀ ਬਾਹਾਂ ਇਹਦੀਆਂ ਤੇ ਇਹ ਹੈਗੀ ਸ਼ਰਟ ਦੀ ਲੁੱਕ, ਠੀਕ ਹੈ ਜੀ। ਤੁਸੀਂ ਇਹਦੀ ਜਿਹੜੀ ਕਿਸੇ ਵੀ ਕਲਰ ਦੇ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਠੀਕ ਹੈ ਜੀ। ਇਹ ਵਾਲਾ ਪੀਸ ਆਪ ਤੁਸੀਂ ਵੀਡੀਓ ਦੇ ਵਿੱਚ ਵੀ ਪਹਿਲਾਂ ਚੈੱਕ ਕਰਿਆ ਗਾ। ਸੋ ਆਪਾਂ ਨੇ ਜਿਹੜੇ ਪੀਸ ਨੇ ਇਹ ਉਹ ਵਿਆਹ ਸ਼ਾਦੀਆਂ ਦੇ ਲਈ ਜਿਹੜੇ ਰੈਡੀ ਕਰਕੇ ਰੱਖੇ ਨੇ। ਸੋ ਪਹਿਲਾਂ ਇਹ ਜਿਹੜੇ ਪੀਸ ਨੇ ਸਾਰੀ ਸੈਮੀ ਫਾਰਮਲ ਕੱਪੜੇ ਤੇ ਆਉਣਗੇ ਤੇ ਜਿਹੜਾ ਇਹ ਨਹੀਂ ਹੈਗਾ ਵੀ ਜਿਹੜਾ ਕੱਪੜਾ ਮਾੜਾ ਹੋਊਗਾ, ਕੱਪੜਾ ਵੀ ਬਹੁਤ ਸੋਹਣਾ ਗ੍ਰੇਸਫੁਲੀ ਹੋਊਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਗ੍ਰੇਇਸ਼ ਬਲੂ ਕਲਰ ਦਾ ਪੀਸ ਰਹਿਣ ਵਾਲਾ, ਸਿਲਕ ਦਾ ਫੈਬਰਿਕ ਆ, ਠੀਕ ਹੈ ਜੀ। ਬਹੁਤ ਸੋਹਣੀ ਖਾਦੀ ਸਿਲਕ ਟਾਈਪ ਪੀਸ ਹੈਗਾ। ਸਭ ਤੋਂ ਪਹਿਲਾਂ ਤਾਂ ਇਦਾਂ ਕਾਰਨਰਸ ਤੇ ਕੰਮ ਆਊਗਾ, ਠੀਕ ਹੈ ਜੀ, ਦੋਨੋਂ ਸਾਈਡ ਤੇ ਸੈਂਟਰ ਦੇ ਵਿੱਚ ਬੂਟੀ, ਪਲੱਸ ਇਹਦੇ ਨੈਕ ਲਾਈਨ ਹੀ ਆ ਸਭ ਤੋਂ ਸੋਹਣੀ ਜਿਹੜੀ ਹੈਗੀ ਆ। ਨੈਕ ਲਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਅਨਸਟਿਚ ਪੀਸ ਨੇਗੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਜਿਹੜੀਆਂ ਆਪਾਂ ਨੇ ਮੈਚਿੰਗ ਕਰਕੇ ਬਾਜੂ ਬਣਾਈਆਂ ਨੇ, ਠੀਕ ਹੈ ਜੀ। ਰਾਣੀ ਰੰਗ ਦੇ ਕੰਬੀਨੇਸ਼ਨ ਦੇ ਨਾਲ ਪੀਸ ਬਣਾਇਆ ਹੈਗਾ। ਤੁਸੀਂ ਇਹਨੂੰ ਬੇਸ ਕਲਰ ਸੂਟ ਦਾ ਵਾਲਾ ਰੱਖ ਕੇ ਰਾਣੀ ਕਲਰ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਗੈਟਅਪ ਤੇ ਐਲੀਗੈਂਟ ਜਿਹਾ ਸੂਟ ਆ ਜਿਹੜਾ ਰੈਡੀ ਹੋਊਗਾ। ਤੇ ਤੁਸੀਂ ਇਹ ਜਿਹੜਾ ਪੀਸ ਆ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਰੈਡੀ ਕਰ ਸਕਦੇ ਹੋ। ਮੇਨ ਮੋਟਿਵ ਇਹ ਵੀ ਆਪਾਂ ਕੁਛ ਕੁ ਜਿਹੜੇ ਆਰਟੀਕਲਸ ਨੇਗੇ ਤੁਹਾਨੂੰ ਸ਼ੋਅ ਪੇਸ਼ ਕਰੇ ਨੇ ਤਾਂ ਕਿ ਜਿਹੜੇ ਤੁਸੀਂ ਇਹ ਸੂਟਾਂ ਦੇ ਵਿੱਚੋਂ ਸਾਨੂੰ ਬੁਕਿੰਗ ਜਿਹੜੀਆਂ ਦੇ ਸਕਦੇ ਹੋ। ਤੇ ਇਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਵੀ ਬਹੁਤ ਰੀਜ਼ਨੇਬਲ ਨੇ। ਤੁਸੀਂ ਦੁਪੱਟਾ ਜਿਹੜਾ ਆਪਣੇ ਅਕੋਰਡਿੰਗ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਬਹੁਤ ਸੋਹਣਾ ਜਿਹਾ ਅਗਲਾ ਪੀਸ ਹੈਗਾ ਪਰਪਲ ਕਲਰ ਤੇ ਬੈਂਗਣੀ ਪਰਪਲ ਦਾ ਪੀਸ ਹੈਗਾ, ਠੀਕ ਹੈ ਜੀ। ਬਹੁਤ ਸੋਹਣੀ ਜਿਹੀ ਪਾਕਿਸਤਾਨੀ ਸਿਲਕ ਰਹਿਣ ਵਾਲੀ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੀ ਫੁੱਲ ਪਿਓਰ ਵਰਗੀ ਸਿਲਕ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ ਵਰਕ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਡਿਟੇਲਿੰਗ ਚੈੱਕ ਕਰਾਉਂਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਘੇਰਾ ਹੈਗਾ, ਠੀਕ ਹੈ ਜੀ, ਸਾਰਾ ਦਬਕੇ ਦੇ ਵਿੱਚ ਇਦਾਂ ਕੰਮ ਆਊਗਾ, ਠੀਕ ਹੈ ਜੀ। ਮੈਂ ਤੁਹਾਨੂੰ ਜ਼ੂਮ ਕਰਕੇ ਜਿਹੜੀ ਵੀਡੀਓ ਦੇ ਰਹੀ ਹਾਂ ਤਾਂ ਕਿ ਤੁਹਾਨੂੰ ਜਿਹੜਾ ਵਰਕ ਦੀ ਕੁਆਲਿਟੀ ਦਾ ਥੋੜਾ ਜਿਹਾ ਆਈਡੀਆ ਹੋ ਜਾਵੇ। ਬੈਂਗਣੀ ਕਲਰ ਦਾ ਸੂਟ ਆ, ਸਾਰਾ ਦਬਕੇ ਦੇ ਨਾਲ ਹੀ ਪੀਸ ਰੈਡੀ ਹੋਇਆ, ਠੀਕ ਹੈ ਜੀ। ਤੇ ਦੇਖੋ ਸਾਰਾ ਪੀਸ ਆ ਜਿਹੜਾ A to Z ਦਬਕਾ ਲੱਗਿਆ ਹੈਗਾ। ਤੇ ਕਈ ਭੈਣਾਂ ਨੂੰ ਦਬਕਾ ਪੀਸ ਦਾ ਪਸੰਦ ਹੈ ਤੇ ਕਈਆਂ ਭੈਣਾਂ ਦਬਕਾ ਦੇ ਨਹੀਂ ਪਸੰਦ, ਸੋ ਆਪਣੇ ਅਕੋਰਡਿੰਗ ਹੈ ਜਿਹੜਾ ਵਰਕ ਕਰਵਾ ਸਕਦੀਆਂ ਨੇ। ਸੋ ਇਹਦੀ ਨੈਕ ਲਾਈਨ ਤੇ ਵੀ ਇਦਾਂ ਬਹੁਤ ਸੋਹਣਾ ਜਿਹਾ ਪੀਸ ਆਊਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਜਿਹਾ, ਨਾ ਹਲਕਾ ਨਾ ਭਾਰੀ, ਬਹੁਤ ਸਿੰਪਲ ਜਿਹਾ ਐਲੀਗੈਂਟ ਜਿਹਾ ਜਿਹੜਾ ਸੂਟ ਹੈਗਾ ਡਿਜ਼ਾਈਨ ਰੈਡੀ ਕਰਿਆ। ਸੋ ਇਹਦੇ ਨਾਲ ਜਿਹੜੀਆਂ ਹੈਗੀਆਂ ਨੇ ਐਵੇਂ ਆਰਮਸ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਇਹ ਹੈਗੀਆਂ ਨੇ ਇਹਨਾਂ ਬਾਹਾਂ ਦਾ ਕੰਮ, ਠੀਕ ਹੈ ਜੀ। ਬਾਹਾਂ ਵੀ ਪ੍ਰੋਪਰ ਹੈਵੀ ਆਉਣਗੀਆਂ, ਠੀਕ ਹੈ ਜੀ। ਕਲਰ ਜਿਹੜੇ ਆਪਾਂ ਪੀਸ ਰੈਡੀ ਕਰਨੇ ਪ੍ਰੋਪਰ ਟ੍ਰੈਂਡ ਦੇ ਵਿੱਚ ਚੱਲਣ ਵਾਲੇ ਕਲਰ ਨੇ। ਇਹ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਹੁਣ ਬਹੁਤ ਜੋਰਾਂ ਸ਼ੋਰਾਂ ਤੇ ਜਿਹੜੇ ਪੀਸ ਨੇ ਇਹ, ਮਤਲਬ ਕਲਰ ਨੇ ਜਿਹੜੇ ਚੱਲ ਰਹੇ ਨੇ। ਸੋ ਇਹਦੇ ਨਾਲ ਜਿਹੜੀ ਆਪਾਂ ਨੇ ਬਣਾਈ ਆ ਸਟ੍ਰੇਟ ਸਲਵਾਰ, ਠੀਕ ਹੈ ਜੀ। ਇਹਦੀ ਵੀ ਮਤਲਬ ਜਿਹੜੀ ਲੁੱਕ ਆ ਉਹ ਬਹੁਤ ਸੋਹਣੀ ਜਿਹੀ ਲੱਗੇ, ਤੁਸੀਂ ਕਿਸੇ ਵੀ ਫੰਕਸ਼ਨ ਦੇ ਵਿੱਚ ਇਹਨੂੰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਇਹਦੀ ਜਾਲ ਵਾਲੀ ਬਾਟਮ, ਪ੍ਰੋਪਰ ਤੁਸੀਂ ਲਾ ਲਓ ਵੀ ਡੇਢ ਕੁ ਗਿੱਠ ਦੇ ਆਸ-ਪਾਸ ਜਿਹੜਾ ਇਹ ਵਰਕ ਕਰਿਆ ਹੋਇਆ। ਸਟ੍ਰੇਟ ਸਲਵਾਰ ਦੇ ਉੱਤੇ ਤੁਸੀਂ ਇਹਨੂੰ ਪੈਂਟ ਵੀ ਬਣਾ ਸਕਦੇ ਹੋ, ਬਿਨਾਂ ਸਲਵਾਰ ਵਰਕ ਤੋਂ ਵੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਨਾਲ ਜਿਹੜਾ ਪੀਸ ਨੂੰ ਆ ਤੁਸੀਂ ਕਸਟਮਾਈਜ਼ ਸਾਡੇ ਤੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਇਹ ਪਰਪਲ ਕਲਰ ਦੇ ਉੱਤੇ ਗ੍ਰੀਨ ਕਲਰ ਦਾ ਕੰਬੀਨੇਸ਼ਨ ਲਾਇਆ। ਇਹਦਾ ਜੇ ਦੁਪੱਟਾ ਬਣਾਵਾਂਗੇ ਤਾਂ ਬਹੁਤ ਸੋਹਣਾ ਪਿਆਰਾ ਜਿਹਾ ਦੁਪੱਟਾ ਬਣੂਗਾ। ਗ੍ਰੀਨ ਕਲਰ ਦੀ ਫਿਨਿਸ਼ਿੰਗ ਲਾ ਕੇ, ਗੋਲਡਨ ਦੀ ਲਾ ਕੇ ਵੀ ਵਧੀਆ ਬਣ ਸਕਦਾ ਹੈਗਾ। ਤੇ ਤੁਸੀਂ ਇਹਨੂੰ ਜਿਹੜਾ ਪੀਸ ਨੂੰ ਕਿਸੇ ਵੀ ਟਾਈਮ ਜਿਹੜਾ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਨੇ ਅਗਲਾ ਪੀਸ ਆ ਜਿਹੜਾ ਉਹ ਬਹੁਤ ਸੋਹਣਾ ਜਿਹਾ ਮਸਟਰਡ ਕਲਰ ਉੱਪਰ ਜਿਹੜਾ ਰੈਡੀ ਕਰਿਆ ਪੀਸ। ਤੇ ਮਸਟਰਡ ਕਲਰ ਸਾਰੇ ਸੂਟਾਂ ਦੇ ਵਿੱਚ, ਮਤਲਬ ਜਿੰਨੇ ਫੰਕਸ਼ਨ ਨੇ, ਆਪਾਂ ਕਿਤੇ ਨਾ ਕਿਤੇ ਵੇਅਰ ਜ਼ਰੂਰ ਕਰਦੇ ਹਾਂ, ਠੀਕ ਹੈ ਜੀ। ਹਲਦੀ ਤੇ ਹੋ ਸਕਦਾ, ਮਹਿੰਦੀ ਤੇ ਹੋ ਸਕਦਾ, ਠੀਕ ਹੈ ਜੀ। ਸੋ ਜਿਹੜਾ ਡਿਜ਼ਾਈਨ ਆ ਉਹ ਵੀ ਬਹੁਤ ਐਲੀਗੈਂਟ ਜਿਹਾ ਡਿਜ਼ਾਈਨ ਹੈਗਾ, ਠੀਕ ਹੈ, ਡਿਫਰੈਂਟ ਜਿਹਾ ਸਟਾਈਲ ਆ। ਸਭ ਤੋਂ ਪਹਿਲਾਂ ਤਾਂ ਮਹਿਰੂਨ ਕਲਰ, ਠੀਕ ਹੈ ਜੀ। ਮਹਿਰੂਨ ਕਲਰ ਦੀ ਕੰਬੀਨੇਸ਼ਨ ਦੇ ਨਾਲ ਇਹਦੀ ਬੇਲ ਬਣਾਈ ਗਈ ਆ। ਸੈਂਟਰ ਦੇ ਵਿੱਚ ਸਾਰਾ ਸਤਾਰੇ ਦਾ ਕੰਮ ਆ, ਠੀਕ ਹੈ ਜੀ। ਫਿਰ ਉੱਪਰ ਜਿਹੜੀ ਡਬਲ ਆਊਟਲਾਈਨ ਕਰੀ ਗਈ ਹੈ, ਠੀਕ ਹੈ ਜੀ, ਵਰਕ ਕਰਿਆ। ਸਾਰੇ ਦੇ ਵਿੱਚ ਇਦਾਂ ਪਰਲ ਦਾ ਜਾਲ ਆਊਗਾ, ਠੀਕ ਹੈ ਜੀ। ਪਲੱਸ ਨੈਕ ਨੂੰ ਸਿਰਫ ਸ਼ੇਪ ਦਿੱਤੀ ਹੈ, ਤੁਸੀਂ ਕੋਈ ਵੀ ਸ਼ੇਪ ਲੈ ਸਕਦੇ ਹੋ। ਗਲੇ ਤੇ ਜਿਹੜੀ ਬੇਲ ਵੀ ਪਵਾ ਸਕਦੇ ਹੋ। ਬਹੁਤ ਸੋਹਣਾ ਜਿਹਾ ਆਪਾਂ ਨੇ ਬਹੁਤ ਸੋਹਣਾ ਜਿਹਾ ਸੂਟ ਆ ਜਿਹੜਾ ਉਹ ਰੈਡੀ ਕਰਿਆ ਹੈਗਾ। ਇਹਦੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਗਾ ਉਹ ਵੀ ਰੈਡੀ ਕਰਿਆ, ਠੀਕ ਹੈ ਜੀ। ਪਿਓਰ ਚਨੌਨ ਦਾ ਜਿਹੜਾ ਦੁਪੱਟਾ ਰਹੂਗਾ, ਸਾਰੇ ਦੁਪੱਟੇ ਦੇ ਵਿੱਚ ਇਦਾਂ ਆਊਗਾ ਜਾਲ, ਸੈਂਟਰ ਦੇ ਵਿੱਚ ਸਾਰੇ 'ਚ ਇਦਾਂ ਜਾਲ ਤੇ ਇਹਦੇ ਜਿਹੜੇ ਪੱਲੇ ਨੇ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਜਿਹੜਾ ਕੋਈ ਡਿਜ਼ਾਈਨਰ ਪੀਸ ਹੈਗਾ। ਇੱਕ ਵਾਰ ਪਾਏ ਤਾਂ ਤੁਸੀਂ ਹਰ ਇੱਕ ਕੋਈ ਪੁੱਛੂਗਾ। ਨਾ ਤਾਂ ਇਹ ਬਹੁਤ ਹੈਵੀ ਆ, ਨਾ ਬਹੁਤ ਲਾਈਟ weight ਆ, ਬਟ ਇੰਨਾ ਕੁ ਜ਼ਿਆਦਾ ਪਿਆਰਾ ਪੀਸ ਆ, ਬਣੇ ਤੇ ਇਹਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਣ ਵਾਲੀ ਆ। ਸੋ ਆਪਾਂ ਜਿਹੜੇ ਪੀਸ ਨੇ ਹੈਗੇ ਉਹ ਆਪਾਂ ਸਿਰਫ ਵਰਕ ਵਰਕ ਕਰਕੇ ਰੱਖੇ ਆ। ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਪੱਲਿਆਂ ਤੇ ਸਾਰਿਆਂ ਤੇ ਸੰਘਣਾ ਸੰਘਣਾ ਇਹਦਾ ਜਾਲ ਆਊ, ਕੋਈ ਵਿਰਲਾ ਵਿਰਲਾ ਨਹੀਂ ਹੈਗਾ ਵੀ ਕਾਫੀ ਦੂਰ ਦੂਰ ਕਰਤਾ। ਬਹੁਤ ਸੰਘਣਾ ਸੰਘਣਾ ਜਾਲ ਆ, ਜਿੱਦਾਂ ਸ਼ਰਟ ਤੇ ਇੱਥੇ ਹੈਗਾ ਤੇ ਉਹੀ ਸੇਮ ਆ ਗਈ ਇੱਥੇ ਬੇਲ, ਠੀਕ ਹੈ ਜੀ। ਇਹਦੇ ਨਾਲ ਪ੍ਰਾਈਸ ਵੀ ਰੀਜ਼ਨੇਬਲ ਹੋ ਜਾਂਦਾ। ਜੇ ਫੋਰ ਸਾਈਡ ਕਰਦੇ ਆ ਤਾਂ ਵਰਕ ਐਕਸਪੈਂਸਿਵ ਪੈ ਜਾਂਦਾ, ਜੇ ਲੜਾਂ ਦੇ ਕਰਦੇ ਆ ਥੋੜਾ ਠੀਕ ਹੋ ਜਾਂਦਾ। ਇਹਦੇ ਫੋਰ ਸਾਈਡ ਤੁਸੀਂ ਕੋਈ ਵੀ ਲੇਸ ਲਗਾ ਸਕਦੇ ਹੋ, ਫਿਨਿਸ਼ਿੰਗ ਕਰਵਾ ਸਕਦੇ ਹੋ। ਸੈਂਟਰ ਪੈਨਲ ਦੇ ਵਿੱਚ ਸਾਰੇ ਦੇ ਵਿੱਚ ਇਦਾਂ ਜਾਲ ਰਹਿਣ ਵਾਲਾ, ਠੀਕ ਹੈ ਜੀ। ਜਾਲ ਵੀ ਸਾਰੇ ਦੁਪੱਟੇ ਦੇ ਵਿੱਚ ਆਊ, ਇਹ ਨਹੀਂ ਹੈਗਾ ਵੀ ਥੋੜਾ ਥੋੜਾ ਮੂਹਰੇ ਮੂਹਰੇ ਜਿਹੀ ਰਹੂਗਾ, ਸਾਰੇ ਦੁਪੱਟੇ ਦੇ ਵਿੱਚ ਇਦਾਂ ਜਾਲ ਹੀ ਰਹੂਗਾ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਇਹਦਾ ਦੁਪੱਟਾ ਤੇ ਇਹਦੀਆਂ ਬਾਜੂ ਦਾ ਵਰਕ ਮੈਂ ਤੁਹਾਨੂੰ ਦਿਖਾਦਾ। ਮੈਂ ਤੁਹਾਨੂੰ ਦੁਪੱਟਾ ਦਿਖਾਤਾ, ਇਹਦੇ ਸੇਮ ਐਜ਼ it ਰਹਿਣ ਵਾਲੀਆਂ ਨੇ ਬਾਜੂ ਵਰਕ, ਠੀਕ ਹੈ ਜੀ। ਸੈਂਟਰ ਬੇਲ ਦੇ ਉੱਪਰ ਹਲਕਾ ਹਲਕਾ ਸਿੱਪੀ ਦਾ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ, ਰੈਡੀ ਕਰਵਾ ਸਕਦੇ ਹੋ। ਆਪਾਂ ਤਾਂ ਮਸਟਰਡ ਕਲਰ ਦੇ ਵਿੱਚ ਬਣਾਇਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਠੀਕ ਹੈ ਜੀ। ਬੁਕਿੰਗ ਆ ਜਿਹੜੀ ਨੰਬਰ ਤੇ ਚੱਲ ਰਹੀ ਹੈ, ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਜਿਹੜਾ ਪੀਸ ਹੈਗਾ ਬਹੁਤ ਸੋਹਣਾ ਜਿਹਾ ਮੋਰ ਪੰਖੀਆ ਕਲਰ ਤੇ ਗ੍ਰੀਨਿਸ਼ ਇਹਦੇ ਵਿੱਚ ਵੀ ਇਹ ਕਲਰ ਆ ਜਿਹੜਾ ਹਰ ਵਾਰ ਇਹਦੀ ਵੀਡੀਓ ਬਿਲਕੁਲ ਸਹੀ ਨਹੀਂ ਆਉਂਦੀ ਇਹ ਕਲਰ ਦੀ, ਪਰ ਜਿਹੜੇ ਆਪਾਂ ਨੇ ਕਲਰ ਬਣਾਏ ਨੇ, ਚੂਜ਼ ਕਰੇ ਨੇ, ਠੀਕ ਹੈ ਜੀ, ਉਹ ਤੁਸੀਂ ਇੱਕ ਵਿਆਹ ਤੋਂ ਸ਼ੁਰੂ ਕਰੋਗੇ, ਪਾਠ ਦੇ ਭੋਗ ਤੋਂ ਸਟਾਰਟ ਕਰੋਗੇ, ਵਿਆਹ ਦੇ ਰਿਸੈਪਸ਼ਨ ਵਾਲੇ ਦਿਨ ਤੱਕ ਜੇ ਤੁਸੀਂ ਸਾਡੇ ਵਾਲੇ ਆਹ ਸਾਰੇ ਪੀਸ ਪਾ ਲਓਗੇ ਨਾ ਤਾਂ ਬਹਿ ਜਾ ਬਹਿ ਜਾ ਹੋ ਜੂ। ਸਾਰੇ ਆਰਟੀਕਲਸ ਇੰਨੇ ਕੁ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਸਭ ਤੋਂ ਪਹਿਲਾਂ ਤਾਂ ਡਿਟੇਲਿੰਗ ਚੈੱਕ ਕਰੋ, ਨੈਕ ਲਾਈਨ ਠੀਕ ਹੈ ਜੀ। ਬਹੁਤ ਸੋਹਣੀ ਨੈਕ ਲਾਈਨ, ਸਾਰਾ ਕੰਮ ਆ ਜਿਹੜਾ ਧੁਰ ਤੋਂ ਧੁਰ ਲੰਬਾ ਜਾ ਰਿਹਾ ਸਾਰੇ ਕੰਮ ਤੇ, ਬੇਲ ਆਊਗੀ, ਠੀਕ ਹੈ ਜੀ। ਤੇ ਸੈਂਟਰ ਪੈਨਲ ਕੁਝ ਇਸ ਤਰ੍ਹਾਂ ਦਾ ਡਿਫਰੈਂਟ ਜਿਹਾ ਰਹਿਣ ਵਾਲਾ, ਰਾਣੀ ਰੰਗ ਦੇ ਕੰਬੀਨੇਸ਼ਨ ਦੇ ਵਿੱਚ ਆਪਾਂ ਪੀਸ ਨੂੰ ਰੈਡੀ ਕਰਿਆ। ਸਾਰੇ ਵਿੱਚ ਸੈਂਟਰ ਪਾਰਟ ਦੇ ਵਿੱਚ ਇਦਾਂ ਜਾਲ ਆਊਗਾ ਤੇ ਇਹ ਨੈਕ ਲਾਈਨ ਬਹੁਤ ਸੋਹਣਾ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਇਦਾਂ ਲੱਗਦਾ ਕਿ ਜਿਵੇਂ ਕੋਈ ਰਾਣੀ ਹਾਰ ਪਾਇਆ ਹੁੰਦਾ ਕਿ ਦੇਖੋ ਇੱਥੋਂ ਲੜੀਆਂ ਲਮਕਦੀਆਂ ਨੇ ਤੇ ਇੱਥੇ ਆ ਗਿਆ ਸੈਂਟਰ ਪੈਨਲ ਜਿਹਾ ਬੜਾ, ਠੀਕ ਹੈ ਜੀ। ਇਹ ਰਹਿਣ ਵਾਲੀ ਹੈ ਸਾਰੀ ਸ਼ਰਟ, ਠੀਕ ਹੈ ਜੀ। ਇਸ ਤੋਂ ਬਾਅਦ ਜੇ ਇੰਨੀ ਹੈਵੀ ਸ਼ਰਟ ਪਾ ਲਈ ਤਾਂ ਤੁਸੀਂ ਇਹਦੇ ਦੁਪੱਟੇ ਤੋਂ ਕੁਝ ਕਰਾਉਣ ਦੀ ਲੋੜ ਨਹੀਂ, ਸਿੰਪਲ ਦੁਪੱਟਾ ਲੈ ਲਓਗੇ ਤਾਂ ਚਾਰ ਚੰਦ ਲੱਗ ਜਾਣਗੇ। ਵਿਆਹ ਵਾਲੇ ਫੰਕਸ਼ਨ ਦੇ ਲਈ ਸੋਚ ਰਹੇ ਹੋ ਤਾਂ ਦੁਪੱਟੇ ਦੇ ਵਿੱਚ ਇਦਾਂ ਜਾਲ ਪਾ ਸਕਦੇ ਹੋ, ਪਵਾ ਸਕਦੇ ਹੋ, ਨਹੀਂ ਫੋਰ ਸਾਈਡ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਹਲਕੇ ਫੁਲਕੇ ਫੰਕਸ਼ਨ ਦੇ ਲਈ ਤਾਂ ਇਹ ਬਹੁਤ ਬੈਸਟ ਡਿਜ਼ਾਈਨ ਰਹਿਣ ਵਾਲਾ ਗਾ। ਉਸ ਤੋਂ ਬਾਅਦ ਬਾਜੂ ਤੇ ਵਰਕ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਬਾਜੂ ਤੇ ਇਦਾਂ ਵਰਕ ਰਹਿਣ ਵਾਲਾ ਗਾ ਤੇ ਸਾਰੇ ਵਰਕ ਦੇ ਉੱਤੇ ਇਦਾਂ ਛਿੜਕਾਅ ਹੋਊਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ, ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਬਣਾ ਸਕਦੇ ਹੋ। ਆਪਾਂ ਨੇ ਜਿਹੜੇ ਇਸ ਵਾਰ ਸੀਜ਼ਨ ਦੇ ਵਿੱਚ ਟ੍ਰੈਂਡੀ ਕਲਰ ਚੱਲਣੇ ਨੇ, ਸੋ ਆਪਾਂ ਉਹ ਕਲਰਾਂ ਨੂੰ ਮੁੱਖ ਰੱਖ ਕੇ ਜਿਹੜੇ ਪੀਸ ਨੇ ਉਹ ਰੈਡੀ ਕਰਵਾਏ ਨੇ, ਤਾਂ ਕਿ ਤੁਸੀਂ ਉਹਨੂੰ ਥੋੜਾ ਜਿਹਾ ਆਈਡੀਆ ਹੋ ਜੂ ਪੀਸ ਬਣੇ ਹੋਏ ਦੀ ਲੁੱਕ ਦਾ, ਠੀਕ ਹੈ ਜੀ। ਤੇ ਕਈਆਂ ਭੈਣਾਂ ਨੂੰ ਆਪਾਂ ਕਸਟਮਾਈਜ਼ ਕਹਿ ਦਿੰਦੇ ਆ ਤਾਂ ਉਹਨਾਂ ਨੂੰ ਕਹਿ ਦਿੰਦੇ ਨੇ ਵੀ ਸਾਨੂੰ ਪਤਾ ਨਹੀਂ ਲੱਗਦਾ ਕਿਵੇਂ, ਜਾਂ ਤੁਸੀਂ ਫੋਟੋ ਭੇਜ ਦਿਓ ਜਾਂ ਕੁਝ ਵੀ। ਤੁਸੀਂ ਇੱਥੋਂ ਵੀਡੀਓ ਦੇ ਵਿੱਚੋਂ ਦੇਖ ਕੇ ਪਤਾ ਲੱਗ ਜੂ ਵੀ ਵਰਕ ਦੀ ਪੀਸ ਦੀ ਗੈਟ ਅਪ ਕਿਵੇਂ ਦੀ ਆਉਂਦੀ ਆ, ਸੂਟ ਕਿਵੇਂ ਦਾ ਬਣਿਆ ਲੱਗਦਾ, ਤਾਂ ਤੁਸੀਂ ਜਿਹੜਾ ਇਨਸਟੈਂਟ ਆ ਜਿਹੜੀ ਆਪਣੀ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਨੰਬਰ ਸਕਰੀਨ ਤੇ ਚੱਲ ਰਹੇ ਨੇ, ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਕਸਟਮਾਈਜ਼ ਆ ਪੀਸ ਨੂੰ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਅਗਲਾ ਕਲਰ ਆ, ਇਹ ਵੀ ਛਾਂਟਵਾਂ ਕਲਰ ਆ, ਫਰੋਜ਼ੀ ਰੰਗ, ਪ੍ਰੋਪਰ ਫਰੋਜ਼ੀ ਜਿਹੜਾ ਰੰਗ ਆ ਨਾ, ਇਹ ਫੁੱਲ ਪਿਓਰ ਤੇ ਹੀ ਆਉਂਦਾ, ਪਰ ਇਹ ਆਪਾਂ ਨੇ ਕਰੇਵ, ਨੈਚੁਰਲ ਕਰੇਵ, ਜਿਹੜੀ ਵਧੀਆ ਵਾਲੀ ਕਰੇਵ ਹੁੰਦੀ ਹੈਗੀ, 80 ਗ੍ਰਾਮ ਵਾਲੀ ਕਰੇਵ ਦੇ ਉੱਤੇ ਵੀ ਜਿਹੜਾ ਪੀਸ ਨੂੰ ਲੈ ਕੇ ਆ ਗਏ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸੋ ਵੀ ਜਿਹੜਾ ਇਹ ਸੂਟ ਆ, ਇਹ ਕਿਹੜੇ ਫੰਕਸ਼ਨ ਦੇ ਲਈ ਬੈਸਟ ਰਹੂਗਾ, ਠੀਕ ਹੈ ਜੀ। ਡਿਜ਼ਾਈਨਿੰਗ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਆਜੋ ਨਿਗਾਹ ਮਾਰਦੇ ਹਾਂ ਆਪਾਂ ਇਹਦੇ ਘੇਰੇ ਤੇ। ਘੇਰੇ ਦਾ ਕੰਮ ਕੁਝ ਇਸ ਤਰ੍ਹਾਂ ਦਾ ਰਹਿਣ ਵਾਲਾ ਗਾ, ਠੀਕ ਹੈ ਜੀ। ਸਾਰੇ ਉੱਤੇ ਆ ਜਾਊਗਾ ਸੈਂਟਰ ਦੇ ਵਿੱਚ ਇਦਾਂ ਵਰਕ, ਸੈਂਟਰ ਪੈਨਲ ਆ ਜੂ ਇਹਦਾ ਬਹੁਤ ਜ਼ਿਆਦਾ ਹੈਵੀ, ਠੀਕ ਹੈ ਜੀ। ਵਰਕ ਦੀ ਡਿਟੇਲਿੰਗ ਚੈੱਕ ਕਰਾ ਦਾਂ, ਸਾਰੇ ਦਬਕੇ ਦੇ ਨਾਲ ਪੀਸ ਆ ਜਿਹੜਾ ਮੜਿਆ ਪਿਆਗਾ, ਠੀਕ ਹੈ ਜੀ। ਇਦਾਂ ਆਪਾਂ ਨੇ ਅੰਬੀਆਂ ਬਣਾਈਆਂ ਸੈਂਟਰ 'ਚ, ਥੋੜਾ ਡਿਫਰੈਂਟ ਜਿਹਾ ਸਟਾਈਲ ਲਿੱਤਾ ਤੇ ਜ਼ਿਆਦਾ ਹੈਵੀ ਵੀ ਨਹੀਂ, ਜ਼ਿਆਦਾ ਲਾਈਟ weight ਵੀ ਨਹੀਂ, ਮੀਡੀਅਮ ਜਿਹਾ ਬਹੁਤ ਸਰਦਾਰੀ ਜਿਹਾ ਸੂਟ ਆ। ਕਿਸੇ ਵੀ ਫੰਕਸ਼ਨ ਦੇ ਜਿਹੜਾ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋਗੇ, ਠੀਕ ਹੈ ਜੀ। ਸ਼ਰਟ ਦਾ ਪੀਸ ਕਾਫੀ ਭਾਰੀ ਰਹਿਣ ਵਾਲਾ ਗਾ ਇਹਦਾ, ਤੇ ਤੁਸੀਂ ਇਹਦੀ ਬੁਕਿੰਗ ਹੈ ਜਿਹੜੀ ਸਾਨੂੰ ਕਿਸੇ ਵੀ ਕਲਰ ਤੇ ਦੇ ਸਕਦੇ ਹੋ। ਵੈਸੇ ਤਾਂ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਹੈਗਾ ਤੇ ਤੁਸੀਂ ਇਹਦਾ ਜਿਹੜਾ ਇਹਦੇ ਨਾਲ ਜਿਹੜਾ ਆਪਾਂ ਨੇ ਬਣਾਇਆ ਉਹ ਦੁਪੱਟਾ ਵੀ ਰੈਡੀ ਕਰਿਆਗਾ, ਠੀਕ ਹੈ ਜੀ। ਦੁਪੱਟੇ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਸਟਾਈਲ ਬਣਾਇਆ ਆਪਾਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਬਾਹਾਂ ਦਾ ਕੰਮ ਚੈੱਕ ਕਰਵਾਵਾਂ। ਇਹਦੀਆਂ ਬਾਜੂ ਵੀ ਨੇ ਜਿਹੜੀਆਂ, ਉਹ ਵੀ ਹੈਵੀ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਸਾਰੇ ਤੇ ਇਦਾਂ ਜਾਲ ਤੇ ਉੱਤੇ ਇੱਕ ਬਹੁਤ ਬੜਾ ਸਾਰਾ ਬੂਟਾ ਆਏਗਾ, ਠੀਕ ਹੈ ਜੀ। ਬਾਹਾਂ ਦਾ ਇਹ ਕੰਮ ਇਹ ਨਹੀਂ ਹੈਗਾ ਵੀ ਬਹੁਤ ਹਲਕਾ ਜਿਹਾ, ਬਾਹਾਂ ਦਾ ਵੀ ਬਹੁਤ ਸੋਹਣਾ ਤੇ ਹੈਵੀ ਕੰਮ ਆਊਗਾ ਸਾਰਾ, ਠੀਕ ਹੈ ਜੀ। ਤੇ ਪਲੱਸ ਇਹਦੇ ਨਾਲ ਚਨੋਨ ਦਾ ਹੀ ਦੁਪੱਟਾ, ਕਿਉਂਕਿ ਭੈਣਾਂ ਚਨੋਨ ਦਾ ਹੀ ਜ਼ਿਆਦਾ ਪਸੰਦ ਕਰਦੇ ਨੇ ਦੁਪੱਟਾ।
ਮੈਂ ਦਿਖਾ ਵੀ ਦਵਾਂ ਇੱਥੇ ਕਮਲ ਚਨੋਨ ਦਾ, ਠੀਕ ਹੈ ਜੀ, ਕਮਲ ਚਨੋਨ ਦਾ 100% ਓਰੀਜਨਲ ਦੁਪੱਟਾ ਜਿਹੜਾ ਆਪਾਂ ਲਾ ਕੇ ਦਿੰਨੇ ਆ। ਤੇ ਇੱਥੇ ਕਈ ਭੈਣਾਂ ਨੂੰ ਐ ਹੋ ਜਾਂਦਾ ਵੀ ਹਨਾ ਫਰਾਡ ਫਰੂਡ ਦਾ ਸਿਸਟਮ, ਸੋ ਆਪਾਂ ਨਹੀਂ ਹੈਗਾ। ਆਪਾਂ ਹਰੇਕ ਤੁਹਾਨੂੰ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਫਰਾਡ ਵਾਲਾ ਸਿਸਟਮ ਸਾਡੇ ਕੋਲ ਨਹੀਂ ਹੈਗਾ ਤੇ ਬੇਫਿਕਰ ਹੋ ਕੇ ਤੁਸੀਂ ਜਿਹੜਾ ਦੁਪੱਟਾ ਆਰਡਰ ਆ ਜਿਹੜਾ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਸਾਰੇ ਦੁਪੱਟੇ ਦੇ ਵਿੱਚ ਇਦਾਂ ਜਾਲ ਚੈੱਕ ਕਰ ਸਕਦੇ ਹੋ, ਬਹੁਤ ਵੱਡਾ ਵੱਡਾ ਆਪਾਂ ਜਾਲ ਬਣਾਇਆ। ਤੁਸੀਂ ਇਦਾਂ ਟੇਢਾ ਜਾਲ ਵੀ ਬਣਵਾ ਸਕਦੇ ਹੋ, ਇਦਾਂ ਵੱਡੀ ਡੱਬੀ ਵਾਲਾ ਵੀ ਜਾਲ ਬਣਵਾ ਸਕਦੇ ਹੋ। ਆਪਾਂ ਨੇ ਲੁੱਕ ਡਿਫਰੈਂਟ ਰੱਖੀ ਆ, ਸੋ ਜਿਵੇਂ ਵੀ ਤੁਹਾਡੀ ਚੁਆਇਸ ਹੋਊਗੀ ਤੁਸੀਂ ਉਸ ਅਕੋਰਡਿੰਗ ਹੈ ਜਿਹੜਾ ਪੀਸ ਇਹ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਦੁਪੱਟਾ ਸਕਿਪ ਵੀ ਕਰਾ ਸਕਦੇ ਹੋ, ਦੁਪੱਟੇ ਤੇ ਫੋਰ ਸਾਈਡ ਬਾਰਡਰ ਵੀ ਕਰਵਾ ਸਕਦੇ ਹੋ, ਜਿਵੇਂ ਵੀ ਤੁਹਾਡੀ ਮਰਜ਼ੀ ਹੈ ਤੁਸੀਂ ਉੱਦਾਂ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਚੱਕੋ ਫਿਰ ਆਪਣਾ ਜਿਹੜਾ ਲਾਸਟ ਵਾਲਾ ਸੁਪਰ ਆਪਾਂ ਕਹਾਂਗੇ ਸ਼ੋ ਸਟਾਪਰ ਜਿਹੜਾ ਪੀਸ ਹੈਗਾ ਰੈਡੀ ਕਰਿਆ ਹੈਗਾ, ਆਹ ਵਾਲਾ ਪੀਸ ਹੈਗਾ, ਠੀਕ ਹੈ ਜੀ। ਤੇ ਆਪਾਂ ਡਿਟੇਲਿੰਗ ਤੁਹਾਨੂੰ ਚੈੱਕ ਕਰਾਉਣੇ ਆ। ਸਭ ਤੋਂ ਪਹਿਲਾਂ ਤਾਂ ਸਾਰੇ ਤੁਸੀਂ ਚੈੱਕ ਕਰੋਗੇ ਨਾ, ਦਬਕੇ ਦਾ ਹੀ ਦਬਕੇ ਦਾ ਪੀਸ ਹੈਗਾ ਪ੍ਰੋਪਰ। ਇੱਕ ਤਾਂ ਨਾ ਆਪਾਂ ਜਿਹੜਾ ਇਹ ਕਲਰ ਹੈਗਾ ਉਹ ਭੈਣਾਂ ਵਾਸਤੇ ਇੰਨਾ ਸੋਹਣਾ ਕਲਰ ਰੈਡੀ ਕਰਿਆ ਨਾ, ਇਹ ਛੇਤੀ ਕਿਸੇ ਦੇ ਕਲਰ ਹੀ ਨਹੀਂ ਪਾਇਆ ਦੇਖਣਾ ਤੁਸੀਂ। ਐਂਟੀਕ ਪਲੱਸ ਗੋਲਡਨ ਕਲਰ ਦੇ ਕੰਬੀਨੇਸ਼ਨ ਦੇ ਨਾਲ ਸਾਰਾ ਹੀ ਦਬਕਾ ਵਰਕ, ਪਲੱਸ ਕਿਤੋਂ ਖਾਲੀ ਨਹੀਂ, ਸਾਰੇ 'ਚ ਸਿਤਾਰਾ ਲੱਗਿਆ ਹੋਇਆ, ਠੀਕ ਹੈ ਜੀ। ਵਿੱਚ ਹਲਕਾ ਹਲਕਾ ਟੱਚ ਗੋਟਾ ਪੱਤੀ ਦਾ, ਸਾਰਾ ਦਬਕੇ ਦਾ, ਠੀਕ ਹੈ ਜੀ। ਹਲਕਾ ਫੁਲਕਾ ਆਪਾਂ ਦੇਖੋ ਇੱਥੇ ਆਪਾਂ ਥ੍ਰੈਡ ਦਾ ਵੀ ਯੂਜ਼ ਕਰਿਆ, ਉਹਨੂੰ ਜਿਹੜੀ ਆਊਟਿੰਗ ਮਾਰੀ ਹੈ ਨਾ ਥ੍ਰੈਡ ਦੀ ਮਾਰੀ ਆ। ਇੱਥੇ ਆਪਾਂ ਨੇ ਪੈਰਟ ਕਲਰ ਦਾ ਲਾਇਆ। ਸਭ ਤੋਂ ਪਹਿਲਾਂ ਤਾਂ ਕਲਰ ਹੀ ਇੰਨਾ ਸੋਹਣਾ ਜਿਹਾ ਆਨੰਦ ਕਾਰਜ ਤੇ ਪਾਉਣਾ ਨਾ ਤੁਸੀਂ, ਆਪਾਂ ਪੀਚ ਪਿਸਤਾ ਜਿਹਾ ਛੱਡ ਕੇ ਆਪਾਂ ਬਹੁਤ ਸੋਹਣਾ ਜਿਹਾ ਮਹਿੰਦੀ ਕਲਰ ਦਾ ਸ਼ੇਡ ਹੈਗਾ ਇਹ, ਬਹੁਤ ਪਿਆਰਾ ਜਿਹਾ, ਮਹਿੰਦੀ ਵੀ ਨਹੀਂ ਹੈਗਾ, ਲਾਈਟ ਬਹੁਤ ਸੋਹਣਾ ਜਿਹਾ ਕਲਰ ਹੈਗਾ, ਠੀਕ ਹੈ ਜੀ। ਤੇ ਇਹਨੂੰ ਚੈੱਕ ਕਰ ਸਕਦੇ ਹੋ, ਨੈਕ ਦੀ ਡਿਟੇਲਿੰਗ, ਸਾਰਾ ਦਬਕੇ ਦਾ ਕੰਮ। ਪੀਸ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਪੀਸ, ਕਿਤੋਂ ਵੀ ਐ ਨਹੀਂ ਹੈਗਾ ਵੀ ਹਲਕਾ ਫੁਲਕਾ ਜਿਹਾ ਪੀਸ ਆ। ਵੈਸੇ ਇਹ ਡਾਰਕ ਕਲਰ ਤੇ ਕਰਾਉਂਗੇ ਤਾਂ ਜ਼ਿਆਦਾ ਸੋਹਣਾ, ਬਟ ਆਪਾਂ ਨੇ ਇਹ ਜਿਹੜਾ ਪੀਸ ਬਣਾਇਆ ਉਹ ਆਨੰਦ ਕਾਰਜ ਵਾਸਤੇ, ਮੰਮੀਆਂ ਵਾਸਤੇ ਸਪੈਸ਼ਲ ਸੋਚ ਕੇ ਬਣਾਇਆ ਵੀ ਜਿਹੜਾ ਪੀਸ ਆ ਉਹ ਭਾਰੀ ਪਾ ਲੈਣ ਤੇ ਪਰ ਲੱਗੇ ਲਾਈਟ ਵੇਟ, ਐ ਨਾ ਹੋਵੇ ਵੀ ਵਜਨ ਜਿਹਾ ਬਹੁਤ ਚੱਕ ਲਿਆ, ਕਿਉਂਕਿ ਵੈਸੇ ਹੀ ਮਦਰਾਂ ਨੂੰ ਬਹੁਤ ਜ਼ਿਆਦਾ ਆਪਾਂ ਨੂੰ ਸਟ੍ਰੈਸ ਹੁੰਦਾ ਵਿਆਹ ਵਾਲੇ ਦਿਨ। ਸੋ ਜਿਹੜਾ ਇਹ ਪੀਸ ਆ ਤੁਸੀਂ ਇਹ ਬਹੁਤ ਸੋਹਣਾ ਜਿਹਾ ਜਿਹੜਾ ਪੀਸ ਆ ਉਹ ਬਾਏ ਕਰ ਸਕਦੇ ਹੋ। ਤੇ ਚੈਲੰਜ ਆ ਸਾਡਾ, ਸਾਡੇ ਜਿਹੜੇ ਇੰਨੇ ਹੈਵੀ ਪੀਸ ਨੇਗੇ ਉਹ ਆਮ ਬੁਟੀਕਾਂ ਵਾਲੀਆਂ ਓਨੇ 'ਚ ਕੈਜੂਅਲ ਵੇਅਰ ਹੀ ਦਿੰਦੀਆਂ ਨੇ, ਵੈਡਿੰਗ ਵੇਅਰ ਨਹੀਂ ਦਿੰਦੀਆਂ ਹੈਗੀਆਂ। ਕਮੈਂਟ ਕਰਕੇ ਜਰੂਰ ਭੈਣਾਂ ਦੱਸਿਓ ਵੀ ਸਾਡੇ ਪ੍ਰਾਈਸ ਕਿੱਦਾਂ ਕਦੇ ਨੇ, ਜਿਹਨੇ ਜਿਹੜੇ ਭੈਣਾਂ ਨੇ ਹੁਣ ਤੱਕ ਬਾਏ ਕਰ ਚੁੱਕੇ, ਤੇ ਸ਼ੇਅਰ ਜਰੂਰ ਕਰਿਓ ਵੀਡੀਓ ਨੂੰ। ਤੇ ਇਹ ਹੈਗਾ ਸੀ ਅੱਜ ਵਾਲੀ ਵੀਡੀਓ ਦਾ ਲਾਸਟ ਪੀਸ, ਠੀਕ ਹੈ ਜੀ। ਆਪਾਂ ਨੇ ਵਿਆਹ ਵਾਸਤੇ ਜਿਹੜੇ ਪੀਸ ਨੇ ਰੈਡੀ ਕਰਤੇ ਆ। ਬਾਹਾਂ ਦਾ ਵੀ ਇਹ ਨਹੀਂ ਹੈਗਾ ਵੀ ਆਪਾਂ ਨੇ ਸਿੰਪਲ ਜਿਹੀ ਬੇਲ ਬਣਾ ਕੇ ਜਿਹੜਾ ਪੀਸ ਨੂੰ ਰੈਡੀ ਕਰਤਾ। 1, 2, 3, 3 ਲੇਅਰਸ ਦੇ ਵਿੱਚ ਜਿਹੜਾ ਆਪਾਂ ਨੇ ਬੇਲ ਬਣਾਈ ਆ, ਸਾਰੇ ਦੇ ਵਿੱਚ ਇਦਾਂ ਵਰਕ ਕਰਿਆ। ਤੁਸੀਂ ਆਹ ਇੰਨੇ ਵਾਲਾ ਵਰਕ ਜਿਹੜਾ ਦੁਪੱਟੇ ਤੇ ਵੀ ਸਾਰਾ ਕਰਾ ਸਕਦੇ ਹੋ, ਇੰਨੇ ਵਾਲਾ ਵਰਕ ਜਿਹੜਾ ਬਾਟਮ ਤੇ ਵੀ ਕਰਾ ਸਕਦੇ ਹੋ। ਆਹ ਚੀਜ਼ ਵੀ ਆ ਜਿਹੜੀ ਦੁਪੱਟੇ ਤੇ ਕੱਟ ਵਰਕ ਨਾਲ ਕਰਵਾ ਸਕਦੇ ਹੋ। ਬਹੁਤ ਸੋਹਣਾ ਐਲੀਗੈਂਟ ਜਿਹਾ ਪੀਸ ਬਣ ਜਾਣਾ ਤੁਹਾਡਾ ਤੇ ਸਾਰਾ ਦਬਕੇ ਤੇ ਪਰਲ ਦਾ ਕੰਮ ਆ, ਠੀਕ ਹੈ ਜੀ। ਪੀਸ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਸੋ ਵੀਡੀਓ ਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਸਾਡੀ ਇੰਸਟਾ ਤੇ ਆਈਡੀ ਹੈ Noori by mann, channel ਤੇ ਨੇਮ ਵੀ ਮੈਂਸ਼ਨ ਕਰਿਆ ਹੋਇਆ, ਠੀਕ ਹੈ ਜੀ, ਵੀਡੀਓ ਦੇ ਨੀਚੇ। ਸੋ ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਸਾਡੇ ਸਾਰੇ ਜਿਹੜੇ ਪੀਸ ਨੇ, ਡੰਮੀ ਪੀਸ ਤੁਹਾਨੂੰ ਮਿਲਣਗੇ। ਤੁਸੀਂ ਉਹਨਾਂ ਦੀ ਬੁਕਿੰਗ ਸਾਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸੇਮ ਐਜ਼ it piece ਕਿਤੇ ਵੀ ਤੁਸੀਂ ਸਾਡਾ ਪੀਸ ਆ ਜਿਹੜਾ ਬਾਈ ਕਰ ਸਕਦੇ ਹੋ, ਠੀਕ ਹੈ ਜੀ।